ਦੇਰ ਰਾਤ ਫਰੀਦਕੋਟ ਦੇ ਨੈਸ਼ਨਲ ਹਾਈਵੇ 54 ਅੰਮ੍ਰਿਤਸਰ ਬਠਿੰਡਾ ਰੋਡ ਤੇ ਪਿੰਡ ਪੱਕਾ ਕੋਲ ਇੱਕ ਅਗਿਆਤ ਵਾਹਨ ਵੱਲੋਂ ਬਾਈਕ ਨੂੰ ਪਿੱਛੋਂ ਟੱਕਰ ਮਾਰੀ ਗਈ, ਜਿਸ ਦੌਰਾਨ ਇੱਕ ਬਾਈਕ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰੇ ਬਾਈਕ ਸਵਾਰ ਨੂੰ ਕਾਫੀ ਗੰਭੀਰ ਸੱਟਾਂ ਵੱਜੀਆਂ, ਜਿਸ ਨੂੰ ਇਲਾਜ ਲਈ ਮੈਡੀਕਲ ਹਸਪਤਾਲ ਲਿਜਾਇਆ ਗਿਆ। ਘਟਨਾ ਦੀ ਸੂਚਨਾ ਮਿਲਣ ਤੇ ਤੁਰੰਤ ਥਾਣਾ ਸਦਰ ਦੀ ਪੁਲਿਸ ਮੌਕੇ ਤੇ ਪੁੱਜੀ, ਜਿਨ੍ਹਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ।
ਸਰ, ਇਹ ਕੀ ਮਾਮਲਾ ਜੀ ਜਿਹੜਾ ਐਕਸੀਡੈਂਟ ਹੋਇਆ?
ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇਨ ਹਾਈਵੇ ਦੇ ਉੱਪਰ ਪੈਲੀਕਨ ਪਲਾਜ਼ਾ, ਉੱਥੇ ਐਕਸੀਡੈਂਟ ਹੋਇਆ ਹੈ ਔਰ ਮੋਟਰਸਾਈਕਲ ਦਾ ਕਿਸੇ ਵਹੀਕਲ ਦੇ ਨਾਲ। ਤੋਂ ਉਸ ਤੋਂ ਬਾਅਦ ਸਪੌਟ ਤੇ ਜਾ ਕੇ ਅਸੀਂ ਇੱਥੇ ਮੈਡੀਕਲ ਦੇ ਵਿੱਚ ਆਏ ਹਾਂ, ਜਿੱਥੇ ਕਿ ਇੱਕ ਮੁੰਡੇ ਦੀ ਸਪੌਟ ਤੇ ਡੈਥ ਹੋ ਗਈ ਔਰ ਦੂਸਰੇ ਨੂੰ ਅਸੀਂ ਇੱਥੇ ਲੈ ਕੇ ਆਏ ਹਾਂ।
ਕੌਣ, ਪਤਾ ਲੱਗਿਆ ਮੁੰਡੇ ਕੌਣ?
ਨਹੀਂ, ਅਜੇ ਇਸ ਬਾਰੇ ਕੁਝ ਕਲੀਅਰ ਨਹੀਂ ਹੋ ਰਹੀ ਗੱਲ, ਕਿਉਂਕਿ ਦੂਸਰੇ ਮੁੰਡੇ ਦੀ ਸੱਟ ਹੈ, ਉਹ ਅਜੇ ਉਸ ਸਥਿਤੀ 'ਚ ਨਹੀਂ ਹੈਗਾ ਔਰ ਇੱਕ ਦੀ ਡੈਥ ਹੋ ਗਈ ਹੈਗੀ ਹੈ, ਹਲੇ ਵੈਰੀਫਾਈ ਕਰਨਾ ਬਾਕੀ ਹੈ।
ਤਾਂ ਸਪੋਰਟ ਤੋਂ ਪਤਾ ਚੱਲਿਆ ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ, ਉੱਥੇ ਡਿੱਗ ਗਿਆ ਸੀ ਕੋਈ ਹੈ ਜੀ, ਕੁਛ ਆਇਆ?
ਨਹੀਂ, ਅਜੇ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈਗੀ ਤੇ ਵੈਰੀਫਾਈ ਹੋ ਰਿਹਾ ਹੈਗਾ, ਸਾਰੇ ਫੈਕਟਸ ਵੈਰੀਫਾਈ ਕਰਕੇ ਉਸ ਤੋਂ ਬਾਅਦ ਅਗਲੀ ਅਜੇ ਇਸ ਬਾਰੇ ਕੁਝ ਵੀ ਨਹੀਂ ਪਤਾ ਜੀ, ਕਿਉਂਕਿ ਇਹ ਤਾਂ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕਰਨ ਤੋਂ ਬਾਅਦ ਹੀ ਗੱਲ ਕਲੀਅਰ ਹੋਊਗੀ ਜੀ।
ਮੁੰਡੇ ਮਾਇਨੇ ਜੀ? ਠੀਕ ਹੈ। ਪੁਲਿਸ ਵੱਲੋਂ ਵੀ ਕਾਰਵਾਈ ਕੀਤੀ?
ਪੁਲਿਸ ਵਾਲੇ ਇਹਨਾਂ ਦੇ ਪੇਰੈਂਟਸ ਵਗੈਰਾ ਬੁਲਾਏ ਨੇ ਜੀ, ਹਾਲਾਤ ਵੈਰੀਫਾਈ ਕੀਤੇ ਜਾਣਗੇ, ਹਾਲਾਤਾਂ ਨੂੰ ਵੈਰੀਫਾਈ ਕਰਨ ਤੋਂ ਬਾਅਦ ਅਗਲੀ ਕਾਰਵਾਈ ਹੋਊਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।